ਲੱਖ ਲਾਹਨਤਾਂ ਸਰਕਾਰਾਂ ਦੇ ਘਟੀਆ ਪ੍ਰਬੰਧ ਤੇ। ਆ ਮਾਪਿਆਂ ਦਾ ਇੱਕ ਹੋਰ ਪੁੱਤ, ਤੇਈ ਸਾਲਾਂ ਦਾ ਨੌਜਵਾਨ ਆਕਾਸ਼ਦੀਪ ਕੈਨੇਡਾ ਦੀ ਧਰਤੀ ਦੇ ਉੱਪਰ ਖੁਦਕੁਸ਼ੀ ਕਰ ਗਿਆ, ਜਿਹੜਾ ਵਿਚਾਰਾ ਇੱਥੋਂ ਭਾਰਤ ਤੋਂ, ਪੰਜਾਬ ਤੋਂ ਧੱਕੇ ਖਾਂਦਾ, ਇੱਥੇ ਨਾ ਰੁਜ਼ਗਾਰ ਮਿਲਣ ਕਰਕੇ, ਇੱਥੇ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ ਹੋਣ ਕਰਕੇ ਦੁਖੀ ਹੋਇਆ ਕੈਨੇਡਾ ਦੀ ਧਰਤੀ ਉੱਪਰ ਗਿਆ ਸੀ। ਪਹਿਲਾਂ ਉਹ ਸਟੱਡੀ ਵੀਜ਼ੇ ਤੇ ਦੋ ਹਜ਼ਾਰ ਤੇਈ ਦੇ ਵਿੱਚ ਕੈਨੇਡਾ ਗਿਆ। ਕੈਨੇਡਾ ਦੇ ਬਰੈਂਪਟਨ ਵਿੱਚ ਕੰਮ ਦੀ ਭਾਲ ਵੀ ਕਰਦਾ ਰਿਹਾ ਤੇ ਨਾਲ-ਨਾਲ ਪੜ੍ਹਾਈ ਕਰਦਾ ਰਿਹਾ, ਪਰ ਉਸ ਨੌਜਵਾਨ ਨੂੰ ਚੰਗੀ ਤਰ੍ਹਾਂ ਕੋਈ ਰੁਜ਼ਗਾਰ ਨਹੀਂ ਮਿਲਿਆ, ਕੰਮ ਨਹੀਂ ਮਿਲਿਆ, ਜਿਹਦੇ ਕਰਕੇ ਬਾਅਦ ਵਿੱਚ ਉਹ ਕੈਲਗਰੀ ਚਲਾ ਗਿਆ। ਉੱਥੇ ਵੀ ਉਸ ਪੁੱਤ ਨੂੰ ਰੁਜ਼ਗਾਰ ਨਹੀਂ ਮਿਲਿਆ, ਜਿਹਦੇ ਕਰਕੇ ਦੁਖੀ ਹੋ ਕੇ ਆਕਾਸ਼ਦੀਪ ਨੇ ਖੁਦਕੁਸ਼ੀ ਕਰ ਲਈ, ਕਿਉਂਕਿ ਹਰ ਇੱਕ ਨੌਜਵਾਨ ਨੂੰ ਪਤਾ ਹੁੰਦਾ ਕਿ ਸਾਡੇ ਮਾਪਿਆਂ ਨੇ ਕਰਜ਼ਾ ਚੁੱਕ ਕੇ, ਵੱਡੀ ਗਿਣਤੀ ਮਾਪੇ ਵਿਚਾਰੇ ਕਰਜ਼ਾ ਚੁੱਕ ਚੁੱਕ ਕੇ ਆਪਦੇ ਧੀਆਂ ਪੁੱਤਾਂ ਨੂੰ ਬਾਹਰ ਤੋਰਦੇ ਨੇ ਕਿ ਪੰਜਾਬ ਦੀ ਧਰਤੀ ਤੇ, ਭਾਰਤ ਦੀ ਧਰਤੀ ਤੇ ਕੋਈ ਰੁਜ਼ਗਾਰ ਨਹੀਂ ਹੈ ਤੇ ਸ਼ਾਇਦ ਸਾਡਾ ਕੈਨੇਡਾ ਜਾ ਕੇ ਕੁਝ ਬਣ ਜਾਵੇ, ਪਰ ਹੁਣ ਤਾਂ ਉੱਥੇ ਵੀ ਹਾਲ ਉਹੀ ਹੋਇਆ ਪਿਆ, ਉੱਥੇ ਵੀ ਨੌਜਵਾਨਾਂ ਨੂੰ ਕੰਮ ਨਹੀਂ ਮਿਲਦੇ।